ਸਾਹਿਬ, ਅੱਜ ਕਿਸ ਮਕਸਦ ਕਰਕੇ ਇਕੱਠੇ ਹੋਏ ਆ? ਕਿਆ ਕਾਰਨ ਆ ਇਹ ਸਾਰੇ?
ਇਹਦਾ ਕਾਰਨ ਹੈਗਾ ਜੀ ਵੀ ਜਿਹੜੇ ਝੋਨੇ ਦੇ ਉੱਤੇ ਪਾਣੀ ਲੱਗ ਗਿਆ, ਉਹ ਝੋਨੇ ਦਾ ਮਾਮੂਲੀ ਰੰਗ ਬਦਲਿਆ ਤੇ ਇੱਥੇ ਇਸ ਮੰਡੀ ਦੇ ਵਿੱਚ ਜਿਹੜਾ ਉਹ ਝੋਨਾ ਰੰਗ ਬਦਲੇ ਵਾਲਾ ਪਾਣੀ ਨੇ ਖਰਾਬ ਕਰ ਦਿੱਤਾ, ਉਹਦੀ ਖਰੀਦ ਨਹੀਂ ਹੋ ਰਹੀ। ਉਸ ਕਰਕੇ ਇਕੱਠੇ ਹੋਏ ਆ ਵੀ ਸਾਨੂੰ ਦੱਸਿਆ ਜਾਵੇ, ਉਹਦਾ ਜਦ ਚੌਲ ਠੀਕ ਹੈ, ਉਹਦੇ 'ਚ ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ, ਪਾਣੀ ਨੇ ਰੰਗ ਬਦਲਿਆ ਹੋਇਆ, ਤਾਂ ਉਹ ਕਿਸਾਨ ਦਾ ਕੀ ਦੋਸ਼ ਹੈ? ਪਹਿਲੀ ਗੱਲ, 5 ਤੋਂ 6 ਲੱਖ ਏਕੜ, ਹੋ ਸਕਦਾ ਜ਼ਿਆਦਾ ਹੋਵੇ, ਇਹ ਅੰਦਾਜ਼ੇ ਆ ਵੀ ਹੜ੍ਹ ਨੇ ਮਾਰ ਤੇ ਸਾਡਾ ਹਜ਼ਾਰਾਂ ਹੀ ਏਕੜ ਸਰਕਾਰ ਨੇ ਸਾਡੇ ਕਹੇ ਦੇ ਬਾਵਜੂਦ ਉਹਦੀਆਂ ਗਰਦੌਰੀਆਂ ਨਹੀਂ ਕਰਾਈਆਂ ਹੈਗੀਆਂ ਵੀ ਮਧਰੇ ਬੂਟੇ ਨੇ ਕਿੰਨੇ ਕੁ ਹਜ਼ਾਰ ਏਕੜ ਦਾ ਨੁਕਸਾਨ ਹੋਇਆ, ਝੋਨਾ ਉਹ ਭਰ ਗਿਆ। ਜਿਹੜਾ ਮਾਮੂਲੀ ਚੰਗਾ ਹੈਗਾ ਤਾਂ ਉਹਦੇ ਵਿੱਚ ਹਲਦੀ ਰੋਗ, ਉਹ ਗੱਠ ਜਿਹੀ ਬਣ ਗਈ ਹੈ, ਉਹਨੇ ਝਾੜ ਬਿਲਕੁਲ ਥੱਲੇ ਲਿਆ। ਐਤਕੀਂ ਝਾੜ ਆ ਜਿਹੜਾ ਉਹ 20 ਕੁਇੰਟਲ ਤੇ ਵੱਧ ਨਹੀਂ ਆਉਂਦਾ, ਕਈ ਥਾਂ ਤਾਂ 10-12 ਪਰੇ ਰਹਿ ਗਏ। ਕੁਛ ਏਕੜ ਇਹੋ ਜਿਹੇ ਵੀ ਆ ਜਿਨ੍ਹਾਂ ਦੇ ਵਿੱਚ ਮਸ਼ੀਨ ਚਲਾਉਣ ਦੀ ਉਹ ਲੋੜ ਨਹੀਂ ਪੈਂਦੀ, ਮਧਰੇ ਬੂਟੇ ਤੇ ਖਤਮ ਹੀ ਕਰ। ਤੇ ਜਿਹੜੇ ਨੂੰ ਪਾਣੀ ਨੇ ਖਰਾਬ ਕਰ ਦਿੱਤਾ, ਜੇ ਉਹ ਕਿਸਾਨ ਦੀ 10-12 ਕੁਇੰਟਲ ਕਿੱਲੇ ਦੀ ਨਿਕਲੀ ਆ ਤਾਂ ਮੰਡੀ 'ਚ ਆ ਕੇ ਉਹਦਾ ਖਰੀਦ ਨਹੀਂ ਹੋ ਰਹੀ, ਉਹ ਕਿਸਾਨ ਕਿੱਥੇ ਨੂੰ ਜਾਵੇ? ਅਸੀਂ ਉਹਦੀ ਉਹ ਮੰਗ ਕਰਨ ਆਏ ਆ ਵੀ ਇਹਦੀ ਜਿੱਕਣ ਵੀ ਤੁਹਾਡੀ ਸੈਟਲਮੈਂਟ ਹੁੰਦੀ ਹੈ, ਇੰਸਪੈਕਟਰ ਹੈ, ਆੜ੍ਹਤੀ ਹੈ, ਸੈਲਰ ਹੈ ਜਾਂ ਫੂਡ ਸਪਲਾਈ ਦੀਆਂ ਏਜੰਸੀਆਂ ਕੋਈ ਵੀ ਹੈ, ਵੀ ਕਿਸਾਨ ਦਾ ਜਿਹੜਾ 10 ਤੋਂ 12, 15 ਕੁਇੰਟਲ ਝੋਨਾ ਨਿਕਲਦਾ, ਉਹਦੀ ਖਰੀਦ ਕਰੋ। ਕਿਸਾਨ ਨੂੰ ਮੰਡੀਆਂ 'ਚ ਨਾ ਰੋਲੋ, ਉਹਦੇ ਪੈਸੇ ਖਾਤਿਆਂ 'ਚ ਜਾਣ ਤਾਂ ਉਹ ਕਣਕ ਬੀਜਣ ਵਾਸਤੇ ਰੇਹ ਦਵਾਈਆਂ ਖਰਾਬ ਚੀਜ਼ ਵਿੱਚ ਤਾਂ ਹੀ ਕਣਕ ਦਾ ਬੀਜ ਲਵੇ। ਪਰ ਇਸ ਮੰਡੀ 'ਚ ਬੜੀ ਹੈਰਾਨਗਿਰੀ ਆ ਵੀ ਮੰਡੀ ਤੁਸੀਂ ਦੇਖ ਹੀ ਲਓ, ਮੰਡੀ ਭਰੀ ਪਈ ਹੈ ਤੇ ਜਿਹੜੀ ਵਿਕੀ ਵੀ ਹੈਗੀ ਆ ਕੋਈ, ਉਹ ਵਿਕੀ ਨਹੀਂ ਹੈਗੀ। ਕੱਚੀਆਂ ਪਰਚੀਆਂ ਦੇ ਕੇ ਤੋਲ ਕੇ ਟਾਂਗਾਂ ਲਾਤੀਆਂ ਤੇ ਜਦੋਂ ਸਾਡੇ ਖਾਤੇ 'ਚ ਪੈਸੇ ਹੀ ਨਹੀਂ ਗਿਆ, ਉਹਨੂੰ ਅਸੀਂ ਵਿਕੀ ਹੋਈ ਨਹੀਂ ਕਹਿ ਸਕਦੇ। ਇਹ ਇਸ ਮੰਡੀ ਦਾ ਹਾਲ ਹੈ। ਅੱਜ ਆਏ ਸੀ, ਬੈਠੇ ਸੀ ਇੱਥੇ ਬਹੁਤ ਦੇਰ ਦੇ, 2 ਵਜੇ ਦੇ ਆਏ ਬੈਠੇ ਆ। ਪਹਿਲਾਂ ਤਾਂ ਹੈਰਾਨਗਿਰੀ ਆ ਵੀ ਇਸ ਮੰਡੀ ਦੇ ਅਫਸਰ ਕਿੱਥੇ ਆ, ਉਹ ਆਈ ਨਹੀਂ। ਅਖੀਰ ਨੂੰ ਜੇ ਐਫਐਸਓ ਸਾਹਿਬ ਕਹਿੰਦੇ ਆ ਜਾਂ ਹੋਰ ਕੌਣ ਵੀ ਆਏ ਆ, ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਾਹਿਬ ਨੂੰ ਬੁਲਾਇਆ ਗਿਆ ਹੈ, ਉੱਥੇ ਇਹੀ ਗੱਲ ਨਿਬੜਦੀ ਹੈ ਵੀ ਐਫਸੀਆਈ ਕਹਿੰਦੀ ਹੈ ਸਾਨੂੰ ਤਾਂ ਹਦਾਇਤਾਂ ਸੀ ਉਹਦੇ 'ਚ। ਫਿਰ ਜੇ ਐਫਸੀਆਈ ਨੇ, ਇੰਸਪੈਕਟਰਾਂ ਨੇ ਹਦਾਇਤਾਂ 'ਤੇ ਖਰੀਦਣੀ ਹੈ, ਤਾਂ ਇਹ ਜਿਹੜੀ ਥੋੜ੍ਹੀ ਬਹੁਤੀ ਰੰਗ ਬਦਲੇ ਵਾਲੀ ਜੀਰੀ ਹੈ, ਕਿਸਾਨ ਕਿੱਥੇ ਨੂੰ ਜਾਵੇ? ਕਿਸਾਨ ਨੇ ਤਾਂ ਵੇਚਣੀ ਹੈ। ਇਹੀ ਗੱਲ ਹੈਗੀ ਆ ਵੀ ਇੱਕ ਦਿਨ 'ਚ ਅਸੀਂ ਰੁਲਣਾ ਨਹੀਂ, ਜਾਂ ਤਾਂ ਇਹਦਾ ਫੈਸਲਾ ਕਰੋ। ਜੇ ਕੁਛ ਮਾੜਾ ਮੋਟਾ ਆੜ੍ਹਤੀ ਨੂੰ ਜਾਂ ਸੈਲਰ ਨੂੰ ਘਾਟਾ ਪੈਂਦਾ ਤਾਂ ਇੱਕ ਸੀਜ਼ਨ ਜਰਬੀ ਲਓ, ਆੜ੍ਹਤੀ ਨੂੰ ਚਾਰ ਪੈਸੇ ਆਉਣੇ ਆ। ਜੇ ਕਿਸਾਨ ਦੀ ਖੇਤ ਵਿੱਚ ਫਸਲ ਹੈ, ਸੈਲਰ ਨੇ ਵੀ ਤਾਂ ਹੀ ਕਮਾਈ ਕਰਨੀ ਹੈ ਜੇ ਕਿਸਾਨ ਕੋਲ ਫਸਲ ਹੈ। ਜੇ ਕਿਸਾਨ ਮਰ ਗਿਆ ਨਾ, ਇਹ ਸਾਡੇ ਸਿਰ ਤੇ ਹੈ। ਪੰਜਾਬ ਦੀ ਮਾਰਕੀਟ ਦੇਖ ਲਿਓ ਐਤਕੀਂ ਕੀ ਹਾਲ ਹੋਣਾ, ਡਾਊਨ ਹੋਈ।
ਵੀ ਇਹ ਕਿਸਾਨ ਨੂੰ ਇੰਨੀ ਵਾਰ ਐਡਜਸਟਮੈਂਟ ਦੇਣ। ਜੇ ਫੇਰ ਵੀ ਕੋਈ ਦਿੱਕਤ ਆਉਂਦੀ ਹੈ, ਇਹਨਾਂ ਨੇ ਕੱਲ੍ਹ ਨੂੰ ਟਾਈਮ ਦਿੱਤਾ, ਉਸ ਤੋਂ ਬਾਅਦ ਅਗਲਾ ਹੱਲ ਸਾਨੂੰ ਕੀ ਕਰਨਾ ਪਊਗਾ, ਅਸੀਂ ਉਹ ਜ਼ਰੂਰ ਕਰਾਂਗੇ। ਤੇ ਆਪਣਾ ਝੋਨਾ ਇਹ ਕਿਸੇ ਵੀ ਹਾਲਤ ਵਿੱਚ ਵਿਕੇ, ਅਸੀਂ ਕੋਈ ਕੱਟ ਨਹੀਂ ਲਵਾਉਣਾ, ਕੋਈ ਕੁਛ ਨਹੀਂ ਕਰਨਾ, ਇਹ ਝੋਨਾ ਆਪਣਾ ਵੇਚ ਕੇ ਜਾਣਾ।
ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਜਿਵੇਂ ਪਾਣੀ ਕਹਿ ਰਹੇ ਤੁਸੀਂ ਲੱਗਿਆ ਹੋਇਆ, ਕਿਉਂਕਿ ਪਾਣੀ ਹੜ੍ਹਾਂ ਦਾ ਪਾਣੀ ਹੈ, ਤੇ ਸਰਕਾਰ ਵੱਲੋਂ ਵਿਸ਼ਵਾਸ ਦਵਾਇਆ ਸੀ ਕਿ ਇੱਕ ਇੱਕ ਦਾਣਾ ਤੁਹਾਡਾ ਚੱਕਿਆ ਜਾਊਗਾ। ਹੁਣ ਉਹ ਕਿੱਥੇ, ਉਹਨਾਂ ਦਾ ਵਿਸ਼ਵਾਸ ਕਿੱਥੇ ਤੁਹਾਡੇ?
ਉਹ ਵਿਸ਼ਵਾਸ ਦੀ ਉਹੀ ਤਾਂ ਗੱਲ ਕਰਦੇ ਆ ਜੇ ਵੀ ਅਸੀਂ ਤਾਂ ਪੂਰੇ ਮੁੱਲ ਤੇ ਵੇਚਣਾ। ਇਹ ਆਪਣੀਆਂ ਏਜੰਸੀਆਂ ਜਾਂ ਆੜ੍ਹਤੀ ਜਾਂ ਇਹ ਅਫੀਸਰ ਸਾਹਿਬਾਨ ਸਰਕਾਰ ਨਾਲ ਗੱਲ ਕਰਨ ਵੀ ਇਹ ਝੋਨਾ ਅਸੀਂ ਕਿਸ ਤਰ੍ਹਾਂ ਖਰੀਦੀਏ, ਅਸੀਂ ਤਾਂ ਵੇਚਣਾ ਹੈ। ਜੇ ਨਹੀਂ ਕਰਦੇ ਤਾਂ ਸਰਕਾਰ ਕੋਲ ਤਾਂ ਅਸੀਂ ਪਿੱਟਣਾ ਹੀ ਆ, ਅਸੀਂ ਕਿਸੇ ਵੀ ਢੰਗ ਨਾਲ ਸਰਕਾਰ ਦੇ ਕੋਲ ਤੇ ਕਰਾਈਏ। ਇਹ ਇਕੱਲਾ ਲਾਲੜੂ ਮੰਡੀ ਦਾ ਨਹੀਂ ਮਸਲਾ ਹੈਗਾ, ਇਹ ਸਾਰੇ ਪੰਜਾਬ 'ਚ ਹੋਰ ਤੋਂ ਵੀ ਹੈ। ਆ ਖੜ੍ਹੇ ਆ ਜਸਵੀਰ ਸਿੰਘ, ਸਾਡੇ ਸੀਨੀਅਰ ਮੀਤ ਪ੍ਰਧਾਨ ਆ ਪੰਜਾਬ ਦੇ, ਇਹਨਾਂ ਦੇ ਹੜ੍ਹ ਵੀ ਨਹੀਂ ਆਉਂਦਾ ਹੈਗਾ, ਸਿਰਫ ਇੱਕ ਗਿੱਠ ਗਿੱਠ ਪਾਣੀ ਖੜ੍ਹਿਆ ਖੇਤਾਂ ਦਾ ਹੀ, ਝੋਨਾ ਉਹਦਾ ਵੀ ਰੰਗ ਬਦਲਿਆ ਔਰ ਝਾੜ ਉਹਦਾ ਵੀ ਘੱਟ ਆਉਂਦਾ। ਕੀ ਅਸੀਂ ਸਾਰੇ ਪੰਜਾਬ ਦਾ ਝੋਨਾ ਹੁਣ ਘਰਾਂ ਵਿੱਚ ਹੀ ਰੱਖ ਲਵਾਂਗੇ? ਜਦੋਂ ਸਰਕਾਰ ਕਹਿੰਦੀ ਹੈ ਅਸੀਂ ਕਿਸਾਨ ਦੇ ਨਾਲ ਆ, ਕਿਸਾਨ ਦੇ ਨਾਲ ਹਰ ਥਾਂ ਮਦਦ ਕਰਾਂਗੇ, ਫਿਰ ਇਹ ਸਰਕਾਰ ਨੂੰ ਸੋਚਣਾ ਪਊਗਾ ਵੀ ਇਹ ਝੋਨਾ ਜਿਹੜਾ ਮਾਮੂਲੀ ਰੰਗ ਬਟੇ ਵਾਲਾ, ਇਹਨੂੰ ਕਿਹੜੇ ਢੰਗ ਨਾਲ ਖਰੀਦਣਾ, ਉਹਦੀ ਖਰੀਦਣ ਦੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਖਰੀਦ ਸ਼ੁਰੂ ਕਰਾਉਣ।
10% ਕਿਸਾਨ ਅਜਿਹੇ ਵੀ ਹੋਣੇ ਮੰਡੀਆਂ 'ਚ ਆਏ ਹੋਏ ਜਿਨ੍ਹਾਂ ਦਾ ਛੋਟਾ ਬੜਾ ਝੋਨਾ ਜਿਹੜਾ ਖਤਮ ਹੀ ਹੋ ਗਿਆ, ਉਹਦੇ ਬਾਰੇ ਤੁਸੀਂ ਮੰਗ ਕਰ ਰਹੇ ਕੁਝ ਪੰਜਾਬ ਸਰਕਾਰ ਤੋਂ ਕਰੋਗੇ?
ਉਹਦੇ ਬਾਰੇ ਤਾਂ ਜੀ ਬਹੁਤ ਕੁਝ ਹੋ ਚੁੱਕਿਆ ਹੈ ਔਰ ਅਜੇ ਜੀ ਛੱਡਿਆ ਨਹੀਂ ਖੜਾ। ਅਸੀਂ ਮਧਰੇ ਬੂਟੇ ਬਾਰੇ ਡਾਇਰੈਕਟਰ ਐਗਰੀਕਲਚਰ ਤੋਂ ਲੈ ਕੇ ਕੋਈ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ। ਬਈ ਬੀਜ ਤੁਹਾਡਾ ਯੂਨੀਵਰਸਿਟੀ ਦੀਆਂ ਸਟਾਲਾਂ ਤੋਂ ਅੰਦਰ ਤੋਂ ਖਰੀਦਿਆ, ਉਹਨੂੰ ਬੀਜ ਨੂੰ ਬਿਮਾਰੀ ਲੱਗੀ ਪਹਿਲੇ ਹੀ ਸਾਲ। ਉਹ ਜਦੋਂ ਤੁਹਾਡੇ ਕੋਲ ਆਈ ਵੀ ਇਹਦਾ ਇਲਾਜ ਕੀ ਹੈ, ਕੋਈ ਇਲਾਜ ਨਹੀਂ ਇਹਨਾਂ ਨੂੰ ਨਾ ਮਿਲਿਆ ਤੇ ਨਾ ਹੈਗਾ। ਇਹਨਾਂ ਨੇ ਲੱਖਾਂ ਰੁਪਏ ਦਾ ਨੁਕਸਾਨ ਕਰਾਤਾ ਕਿਸਾਨੀ ਦਾ, ਉਹਦੇ ਤੇ ਦੋ ਦੋ ਤਿੰਨ ਤਿੰਨ ਸਪਰੇਆਂ ਕਰਾਏ। ਸਾਡਾ 5-5, 4-4 ਹਜ਼ਾਰ ਹੋਰ ਖਰਚ ਹੋ ਗਿਆ, ਪਰ ਉਹਨੂੰ ਫਾਇਦਾ ਕੋਈ ਨਹੀਂ। ਤੇ ਸਰਕਾਰ ਨੂੰ ਉਹੀ ਮੰਗ ਰਹੇ ਆ ਵੀ ਸਾਨੂੰ ਦੱਸੋ, ਸਾਡਾ ਜਿਹੜਾ ਬਚਿਆ ਉਹਨੂੰ ਤਾਂ ਖਰੀਦ ਲਓ।
ਜੇ ਮੰਨ ਲਓ ਇਹਨਾਂ ਵੱਲੋਂ ਨਾ ਹੋ ਗਈ ਤੁਹਾਡੀ ਵੀ ਅਸੀਂ ਹੱਥ ਖੜੇ ਕਰਤੇ, ਤੇ ਨੈਕਸਟ ਸਟੈਪ ਕਿਹੜਾ ਹੋਊਗਾ ਤੁਹਾਡਾ?
ਦੇਖੋ, ਅਗਲਾ ਮੈਂ ਇਕੱਲਾ ਨਹੀਂ ਕਹਿ ਸਕਦਾ ਕਿਆ ਕਰਾਂਗੇ, ਬਹੁਤ ਜ਼ਬਰਦਸਤ ਕਰਾਂਗੇ, ਕਈ ਮੀਟਿੰਗ ਕਰਾਂਗੇ, ਮੀਟਿੰਗ ਬੁਲਾ ਕੇ ਕੋਈ ਸਲਾਹ ਕਰਕੇ ਸਰਕਾਰ ਦਾ, ਏਜੰਸੀਆਂ ਦਾ ਨੱਕ 'ਚ ਦਮ ਕਰਾਉਣ ਵਾਲਾ ਕਰਨਾ ਤਾਂ ਸਾਨੂੰ ਪਊਗਾ, ਅਸੀਂ ਤਾਂ ਝੋਨਾ ਵੇਚ ਕੇ ਜਾਣਾ। ਪਹਿਲੀ ਗੱਲ ਮੈਂ ਜਿਹੜੀ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਨਾ ਸਮਝਣ ਵੀ ਕਿਸਾਨ ਮਰ ਗਿਆ, ਕਿਸਾਨ ਦੇ ਨਾਲ ਆੜ੍ਹਤੀਆਂ ਦਾ ਅੱਧੀਆਂ ਦੁਕਾਨਾਂ ਬੰਦ ਹੋਣੀਆਂ, ਸੈਲਰ ਵੀ ਬੰਦ ਹੋਣੇ ਐ। ਐਤਕੀ ਕੋਈ ਸੈਲਰ ਨਹੀਂ ਜਿਹੜਾ ਅੱਗੇ ਜਿੰਨਾ ਝੋਨਾ ਉਹਦੇ ਕੋਲ ਇਕੱਠਾ ਹੋ ਜਾਵੇ, ਕਿਸੇ ਕੋਲ ਨਹੀਂ ਹੈਗਾ। ਤੇ ਪੰਜਾਬ ਦੀ ਆ ਜਿਹੜੀ ਮਾਰਕੀਟ ਚੱਲਦੀ ਹੈ ਨਾ, ਇਹ 80-85 ਲੱਖ ਹਜ਼ਾਰ ਰੁਪਈਆ ਜਿਹੜਾ ਉਹ ਕਿਸਾਨਾਂ ਦਾ ਵਰਤ ਹੁੰਦਾ ਹੈ। ਜਿਹੜਾ ਕਿਸਾਨੀ ਦੇ ਜੇਬ ਵਿੱਚ ਨਹੀਂ ਰਹਿੰਦਾ, ਉਹ ਜਦੇ ਮਹੀਨੇ 20 ਦੇ ਵਿੱਚ ਮਾਰਕੀਟ 'ਚ ਜਾਂਦਾ ਹੈ। ਉਸੇ ਨਾਲ ਪੰਜਾਬ ਦੀ ਆ ਜਿਹੜੀ ਮਾਰਕੀਟ ਚੱਲਦੀ ਆ, ਨਹੀਂ ਮਾਰਕੀਟ ਵੀ ਡਾਊਨ ਆਊਗੀ। ਇਹਦਾ ਤਾਂ ਤੁਹਾਨੂੰ ਆਉਣ ਵਾਲੇ ਮਹੀਨੇ 2 ਮਹੀਨੇ 'ਚ ਪਤਾ ਲੱਗ ਜੂਗਾ ਵੀ ਕੀ ਹਾਲਤ ਹੋਈ। ਅਸੀਂ ਸਰਕਾਰ ਨੂੰ ਕੋਸ਼ਿਸ਼ ਕਰਾਂਗੇ ਵੀ ਸਰਕਾਰ ਇਹਦਾ ਹੱਲ ਕੱਢੇ ਕਿਸੇ ਵੀ ਤਰੀਕੇ ਨਾਲ, ਸਾਡਾ ਇਹ ਝੋਨਾ ਜਿਹੜਾ ਇਹ ਵਿਕਾਵੇ। ਤੇ ਇੱਕ ਇਸ ਮੰਡੀ ਬਾਰੇ ਹੋਰ ਗੱਲ ਕਹਿਣੀ ਚਾਹੁੰਦਾ ਵੀ ਜਿਹੜੀਆਂ ਇੱਥੇ ਚਾਰ ਪੰਜ ਮਸ਼ੀਨਾਂ ਵਾਊਚਰ ਕੱਢਣ ਨੂੰ ਰੱਖੀ ਫਿਰਦੇ ਆ, ਆੜ੍ਹਤੀ ਜੁਦੀ ਰੱਖੀ ਬੈਠਾ, ਸੈਲਰ ਜੁਦਾ ਰੱਖੀ ਬੈਠਾ, ਇੱਕ ਆਹ ਬੈਠੇ ਆ ਜੁਦੇ ਬੈਠੇ, ਵੀ ਮਸ਼ੀਨ ਮਾਰਕੀਟ ਕਮੇਟੀ ਇੱਕ ਰੱਖੇ, ਉਹਨੂੰ ਇੱਕ ਕਮਰਾ ਦੇਵੇ, ਉਹੀ ਮਸ਼ੀਨ ਦਾ ਵਾਊਚਰ ਮੰਨਿਆ ਜਾਵੇ। ਜਦ ਉਹਦਾ ਵਾਊਚਰ ਕੱਢਣਾ, ਕਿਸਾਨ, ਆੜ੍ਹਤੀ, ਸੈਲਰ ਉੱਥੇ ਆ ਹਾਜ਼ਰ ਹੋਵੇ, ਉਹਨਾਂ ਦੇ ਸਾਹਮਣੇ ਉਹ ਵਾਊਚਰ ਜੋ ਵੀ ਆ ਜਾਵੇ ਉਹਨੂੰ ਮੰਨਿਆ ਜਾਊਗਾ। ਅਸੀਂ ਹੋਰ ਮਸ਼ੀਨਾਂ ਦਾ ਵਾਊਚਰ ਨਹੀਂ ਮੰਨਣਾ। ਇਹ ਮੇਰੀ ਬੇਨਤੀ ਹੈ। ਫਿਰ ਅਸੀਂ ਇੱਥੇ ਦੀ ਜਿਹੜੀ ਅਫੀਸਰਸ਼ਾਹੀ ਹੈ ਜਾਂ ਏਜੰਸੀਆਂ ਜਾਂ ਮੇਰੇ ਆੜ੍ਹਤੀ ਵੀਰ ਹੈ, ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੀ ਮੀਟਿੰਗ ਕਰਕੇ ਐਸ ਮੰਡੀ ਥੋੜ੍ਹਾ ਹੀ ਝੋਨਾ ਹੈ ਜਿਹੜਾ ਪਾਣੀ ਨੇ ਰੰਗ ਬਦਲਾਇਆ, ਉਹਨੂੰ ਖਰੀਦਣ ਦੀ ਕੋਸ਼ਿਸ਼ ਕਰੋ। ਅਸੀਂ ਇਹੀ ਅਪੀਲ ਕਰਦੇ ਹੋਏ ਅੱਜ ਦੀ ਆਪਣੀ ਗੱਲ ਨੂੰ ਸਮਾਪਤ ਕਰਦੇ ਹਾਂ।